ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੜ੍ਹ ਪ੍ਰਭਾਵਿਤ ਏਰੀਏ ਤੇ ਡੇਰਾ ਬਾਬਾ ਨਾਨਕ, ਅਜਨਾਲਾ, ਰਮਦਾਸ ਇਸ ਸਾਈਡ ਤੇ ਤੇ ਰਸਦ ਵੰਡੀ ਜਾ ਰਹੀ ਹੈ ਤੇ ਆਪਣਾ ਸ੍ਰੀ ਹਜੂਰ ਸਾਹਿਬ ਤੋਂ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਤੇ ਲੰਗਰ ਸਾਹਿਬ ਵਾਲੇ, ਉਹਨਾਂ ਵੱਲੋਂ ਇੱਥੋਂ ਬਹੁਤ ਸੰਗਤਾਂ ਨੇ ਤੇ ਮਹਾਂਪੁਰਸ਼ਾਂ ਨੂੰ ਫੋਨ ਕੀਤੇ ਸੀਗੇ ਤੇ ਜਿਹੜੇ ਚਾਰਾ ਆ ਉਹਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਆ। ਜਿਹੜੇ ਇਸ ਪਾਸੇ ਹਾਲੇ ਵੀ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਹੈ ਤੇ ਜਿਹੜੇ ਪੱਠੇ ਸਾਰੇ ਨੇ ਉਹ ਬਰਬਾਦ ਹੋ ਗਏ ਨੇ ਤੇ ਚਾਰਾ, ਪਾਣੀ ਤੇ ਕੱਪੜੇ, ਫੀਡ, ਹੋਰ ਇਸ ਤਰ੍ਹਾਂ ਦੀਆਂ ਵਸਤੂਆਂ, ਜਿਹੜੀ ਜਿਹੜੀ ਚੀਜ਼ ਦੀ ਵੀ ਜ਼ਰੂਰਤ ਆ ਉਹ ਮਹਾਂਪੁਰਸ਼ਾਂ ਨੇ ਭੇਜੀਆਂ ਨੇ ਤੇ ਗੁਰਦੁਆਰਾ ਲੰਗਰ ਸਾਹਿਬ ਵੱਲੋਂ ਉਹ ਅੱਜ ਸਾਰੇ ਇੱਥੇ ਡਿਸਟਰੀਬਿਊਟ ਕਰ ਰਹੇ ਆ। ਤੇ ਮਹਾਂਪੁਰਸ਼ਾਂ ਵੱਲੋਂ ਇਹ ਹੁਕਮ ਹੈ ਕਿ ਜਿੰਨੇ ਵੀ ਟਰੱਕ ਚਾਹੀਦੇ ਨੇ ਫੀਡ ਦੇ, ਸਾਈਲੇਜ ਦੇ ਜਾਂ ਜਿਹੜੀ ਚੀਜ਼ ਵੀ ਚਾਹੀਦੀ ਹੈ ਉਹ ਅ, ਦੱਸਿਆ ਜਾਵੇ ਤੇ ਉਹ ਨਾਲੋਂ ਨਾਲ ਆਉਂਦੇ ਰਹਿਣਗੇ। ਸੰਗਤਾਂ ਸੰਪਰਕ ਕਰ ਸਕਦੀਆਂ ਮਹਾਂਪੁਰਸ਼ਾਂ ਦੇ ਨਾਲ, ਜਿੱਥੇ ਜਿੱਥੇ ਵੀ ਅ, ਜ਼ਰੂਰਤ ਹੈ ਤੇ ਉਹ ਉੱਥੇ ਦਿੱਤੀ ਜਾਏਗੀ। ਪਿੱਛੇ ਮਹਾਂਪੁਰਸ਼ਾਂ ਦਾ ਮੋਬਾਈਲ ਨੰਬਰ ਵੀ ਅ, ਆ ਰਿਹਾ ਵਿੱਚ, ਉਹਦੇ ਤੇ ਤੁਸੀਂ ਮਹਾਂਪੁਰਸ਼ਾਂ ਨਾਲ ਸਿੱਧਾ ਸੰਪਰਕ ਕਰ ਸਕਦੇ ਜੇ ਤੇ ਹਰ ਵੇਲੇ ਮਹਾਂਪੁਰਸ਼ ਹਜੂਰ ਸਾਹਿਬ ਵਾਲੇ ਸੰਗਤਾਂ ਦੇ ਲਈ ਹਾਜ਼ਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਨੂੰ ਬੇਨਤੀ ਕੀਤੀ ਸੀ ਹਜ਼ੂਰ ਸਾਹਿਬ ਵਾਲਿਆਂ ਨੂੰ, ਨਰਿੰਦਰ ਸਿੰਘ ਬਾਬਾ ਜੀ ਨੂੰ, ਤੇ ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਵਾ ਤੇ ਸਾਡੇ ਇੱਥੇ ਪੱਠਿਆਂ ਦੀ ਵੀ ਬੜੀ ਕਿੱਲਤ ਸੀ, ਉਹ ਵੀ ਸੰਗਤਾਂ ਨੇ ਦਿੱਤੇ ਆ ਤੇ ਕੁਝ ਚਾਰਾ ਵੀ ਦਿੱਤਾ ਵਾ। ਹੋਰ ਜਿੰਨੀਆਂ ਕਿ ਸਾਡੀਆਂ ਮਤਲਬ ਜ਼ਰੂਰਤਾਂ ਸੀ, ਪਾਣੀ ਤੱਕ ਵੀ ਉਹ ਲੈ ਕੇ ਪਹੁੰਚੇ ਨੇ ਸਾਡੇ ਤੱਕ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦਿੱਤਾ ਤੇ ਮਹਾਰਾਜ ਦੇ ਖਾ ਰਹੇ ਹਾਂ, ਪਰ ਜਿਹੜਾ ਸੰਗਤ ਲੈ ਕੇ ਬਾਬਾ ਜੀ ਦਾ ਸਾਡਾ ਲੈ ਕੇ ਆਏ, ਉਹਨਾਂ ਦਾ ਬਹੁਤ ਬਹੁਤ ਸਤਿਕਾਰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਹਜ਼ੂਰ ਸਾਹਿਬ ਤੋਂ, ਉਹਨਾਂ ਨੇ ਚਾਰਾ ਡੰਗਰਾਂ ਦਾ ਭੇਜਿਆ, ਪਾਣੀ ਭੇਜਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਨਿਸ਼ਾਨ ਸਿੰਘ ਸਨ of Sardar Mukhtar Singh, ਪਿੰਡ ਸਾਡਾ ਹਵੇਲੀ ਕਲਾਂ ਵਾ। ਉੱਥੇ ਅੱਠ ਅੱਠ ਫੁੱਟ ਪਾਣੀ ਆ ਚੁੱਕਾ। ਅਸੀਂ ਹੜ੍ਹ ਦੇ ਵਿੱਚੋਂ ਆ ਡੰਗਰ ਲੈ ਕੇ ਆਪਣੇ ਰਿਸ਼ਤੇਦਾਰ ਇੱਥੇ ਤਾਰੂ ਵਾਲੀ ਤੋਂ ਨਰਿੰਜਨ ਸਿੰਘ ਹੋਣੀ, ਉਹਨਾਂ ਦੀ ਹਵੇਲੀ ਵਿੱਚ ਬੱਧੇ ਨੇ ਤੇ ਹਜ਼ੂਰ ਸਾਹਿਬ ਵਾਲੇ ਬਾਬਾ ਜੀ, ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਉਹਨਾਂ ਨੇ ਵੀਰ ਹੋਣਾ ਨੂੰ ਮੰਨ ਲਓ ਵੀ ਸੇਵਾ ਹੀ ਫੋਨ ਕੀਤਾ ਬਾਬਾ ਜੀ ਹੋਣਾ ਨੂੰ ਤੇ।